दूसरे बेटे को कुछ ना कुछ अधिकार अवश्य दूंगा। तो भगवान भोले शंकर जी ने इनको वरदान दिया कि आज के बाद आप कहीं भी चल के नहीं जाएं।
ਲਓ ਜੀ, ਕਰੋ ਦਰਸ਼ਨ ਕ੍ਰਿਸ਼ਨ ਭਗਵਾਨ ਦੇ ਤੇ ਰਾਧਾ ਮਈਆ ਦੇ, ਇੱਧਰ ਸ਼੍ਰੀ ਰਾਮ ਪਰਿਵਾਰ ਜੀ ਦੇ। ਤੇ 33 ਕਰੋੜ ਦੇਵੀ ਦੇਵਤਿਆਂ ਨੇ ਇਸ ਸਰੋਵਰ ਦੀ ਖੁਦਾਈ ਕੀਤੀ ਸੀਗੀ ਭਲੇ ਸਮਿਆਂ ਦੇ ਵਿੱਚ, ਜੋ ਸੁਣਨ ਨੂੰ ਮਿਲਿਆ ਆ। ਬਾਕੀ ਕਿਆ।
मैं वो यही भगवान कार्तिकेय महाराज हैं। सतयुग में जब भगवान शंकर की बारात जानी थी, उस समय ये सरोवर देवताओं ने खोदा था। मिलने के लिए 33 कोटि देवी देवता आएंगे। जब वो आते हैं तो वो सरोवर में स्नान भी करते हैं। उनके स्नान करने की वजह से ही जो सरोवर का जल है वो कच्ची लस्सी के समान हो जाता है।
ਠੀਕ ਹੈ ਜੀ।
जी।
ਜਦੋਂ ਤੁਸੀਂ ਇੱਥੋਂ ਆਉਂਦੇ ਆ, ਗੇਟ ਐਂਟਰ ਕਰਦੇ ਆ, ਇੱਧਰ ਮੰਦਿਰ ਵਾ, ਤੁਸੀਂ ਪਹਿਲਾਂ ਮੰਦਿਰ ਦੇ ਦਰਸ਼ਨ ਕਰ ਲਓ ਜਿੱਦਾਂ ਇਹ ਸੰਗਤ ਕਰ ਰਹੀ ਆ। ਉਸ ਤੋਂ ਬਾਅਦ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਇੱਕ ਨਵਾਂ ਬਲੌਗ। ਦੋਸਤੋ, ਅੱਜ ਫਿਰ ਬਟਾਲੇ ਦੀ ਧਰਤੀ ਤੇ ਅਸੀਂ ਮੌਜੂਦ ਹਾਂ ਜੀ, ਅਚਲੇਸ਼ਵਰ ਧਾਮ। ਬਹੁਤ ਮਸ਼ਹੂਰ ਮੰਦਿਰ ਆ ਜੀ। 33 ਕਰੋੜ ਦੇਵੀ ਦੇਵਤਿਆਂ ਨੇ ਇਸ ਮੰਦਿਰ ਦੇ ਸਰੋਵਰ ਪੱਟ ਕੇ ਇਹ ਸਰੋਵਰ ਬਣਾਇਆ ਸੀ ਕਾਰਤਿਕ ਜੀ ਦੇ ਵਾਸਤੇ। ਕਾਰਤਿਕ ਜੀ ਸ਼ੰਕਰ ਜੀ ਦੇ ਬੇਟੇ ਸੀਗੇ, ਇੱਕ ਗਣੇਸ਼ ਜੀ, ਇੱਕ ਕਾਰਤਿਕ ਜੀ, ਦੋ ਬੇਟੇ ਸੀ, ਉਹਨਾਂ ਦਾ ਸਥਾਨ ਇੱਥੇ ਬਣਿਆ ਹੋਇਆ ਆ। ਤੇ ਸਤਯੁਗ ਦਾ ਮੰਦਿਰ ਆ ਇਹ, ਤੇ ਸਤਯੁਗ 'ਚ ਇਹ ਮੰਦਿਰ ਬਣਿਆ ਗਿਆ ਸੀ। ਦੱਸਣ ਵਾਲੇ ਇਹ ਵੀ ਦੱਸ ਰਹੇ ਆ ਕਿ ਇਹ ਮੰਦਿਰ ਦਾ ਜਿਹੜਾ ਆਰੰਭ ਆ ਜਦੋਂ ਸਤਯੁਗ 'ਚ ਹੋਇਆ, ਤੇ 33 ਕਰੋੜ ਦੇਵੀ ਦੇਵਤਿਆਂ ਨੇ ਇਸ ਮੰਦਿਰ ਦਾ ਨਿਰਮਾਣ ਕੀਤਾ ਸੀ ਤੇ ਕਾਰਤਿਕ ਜੀ ਨੇ ਆ ਕੇ ਇੱਥੇ ਆਪਣਾ ਆਸਣ ਲਗਾਇਆ ਸੀ। ਕਹਿੰਦੇ ਆ ਦਿਵਾਲੀ ਤੋਂ 8 ਦਿਨ ਬਾਅਦ ਅਸ਼ਟਮੀ ਤੇ ਇਹ ਸਰੋਵਰ ਦੇ ਵਿੱਚ ਦੇਵੀ ਦੇਵਤਿਆਂ ਆ ਕੇ ਇਸ਼ਨਾਨ ਕਰਦੇ ਆ, ਤੇ ਇਸ਼ਨਾਨ ਕਰਨ ਤੋਂ ਬਾਅਦ ਇਸ ਸਰੋਵਰ ਦਾ ਜਿਹੜਾ ਪਾਣੀ ਆ, ਜਿਹੜਾ ਜਲ ਵਾ, ਗੰਗਾ ਜਲ ਵਾ, ਉਹ ਦੁਧੀਆ ਹੋ ਜਾਂਦਾ। ਤੇ ਚਲਾਂਗੇ ਕੀ ਸੱਚਾਈ ਆ, ਤੇ ਮੰਦਿਰ ਦਰਸ਼ਨ ਵੀ ਕਰਾਵਾਂਗੇ। ਜੋ ਦੱਸ ਰਹੇ ਉਹ ਵਾਕਈ ਸੱਚਾਈ ਹੋਊਗੀ, ਕਿਉਂਕਿ ਇਹ ਵੀ ਸੁਣਨ ਨੂੰ ਮਿਲਿਆ ਕਿ ਸ਼ੰਕਰ ਜੀ ਦੀ ਬਰਾਤ ਵੀ ਇਸ ਮੰਦਿਰ ਵਿੱਚੋਂ ਹੀ ਗਈ ਸੀ ਤੇ ਇਸ ਮੰਦਿਰ ਤੋਂ ਹੋ ਕੇ ਹੀ ਉਹਨਾਂ ਨੇ ਆਪਣਾ ਆਰੰਭ ਕੀਤਾ ਸੀ। ਹਿਮਾਲਿਆ ਤੋਂ ਕਾਰਤਿਕ ਜੀ ਨੂੰ ਮਿਲਣ ਵਾਸਤੇ ਸ਼ੰਕਰ ਜੀ ਇਸ ਮੰਦਿਰ 'ਚ ਆਏ ਸੀਗੇ। ਤੇ ਬਾਕੀ ਉਹ ਸਰੋਵਰ ਦੇ ਦਰਸ਼ਨ ਵੀ ਕਰਾਵਾਂਗੇ। ਅੱਜ ਕੱਲ੍ਹ ਸਰੋਵਰ ਦੀ ਉਸਾਰੀ ਚੱਲ ਰਹੀ ਆ, ਸਾਫ਼ ਸਫਾਈ ਚੱਲ ਰਹੀ ਆ, ਜਾ ਕੇ ਦਰਸ਼ਨ ਦੀਦਾਰ ਕਰਾਉਂਦੇ ਆ। ਬਣੇ ਰਹੋ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਤੇ ਐਡਰੈਸ ਸਟਾਰਟਿੰਗ ਦੇ ਵਿੱਚ ਤਾਂ ਦੱਸ ਦਿੰਦਾ ਆ ਕਿ ਇਹ ਬਟਾਲੇ ਦੇ ਵਿੱਚ ਹੀ ਪੈਂਦਾ ਆ। ਤੁਸੀਂ ਗੁਰਦਾਸਪੁਰ ਤੋਂ ਵੀ ਆਉਣਾ ਤੇ ਬਟਾਲੇ ਆਉਣਾ ਪੈਣਾ ਆ। ਜੇ ਤੁਸੀਂ ਸ਼੍ਰੀ ਹਰਗੋਬਿੰਦਪੁਰ ਤੋਂ ਆਉਂਦੇ ਆ ਤਾਂ ਇਹ ਰਸਤੇ 'ਚ ਹੀ ਪੈਂਦਾ ਆ। ਤੇ ਸੱਜੇ ਹੱਥ ਮੁੜ ਕੇ ਕਿਸੇ ਨੂੰ ਪੁੱਛ ਲਓ ਅਚਲੇਸ਼ਵਰ ਧਾਮ ਕਿੱਥੇ ਆ, ਸਾਰਿਆਂ ਨੂੰ ਇਹ ਪਤਾ ਆ ਜੀ। ਤੇ ਉਸ ਤੋਂ ਬਾਅਦ ਜੇ ਤੁਸੀਂ ਆਉਂਦੇ ਆ ਅੰਮ੍ਰਿਤਸਰ ਤੋਂ, ਤਾਂ ਅੰਮ੍ਰਿਤਸਰ ਤੋਂ ਵੀ ਇਹਦੀ ਡੈਸਟੀਨੇਸ਼ਨ ਬਹੁਤ ਆਰਾਮ ਨਾਲ ਈਜ਼ੀ, ਮੈਪ ਤੇ ਪਈ ਹੋਈ ਆ, ਤੁਸੀਂ ਪਤਾ ਕਰ ਸਕਦੇ ਆ। ਤੇ ਬਟਾਲੇ ਸ਼ਹਿਰ ਦੀ ਰੇਂਜ 1 ਦੇ ਵਿੱਚ ਇਹ ਜਿਹੜਾ ਮੰਦਿਰ ਵਾ, ਇਹ ਹੈਗਾ ਆ। ਤੇ ਚਲੋ ਦੋਸਤੋ, ਚੱਲਦੇ ਆ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਇਹ ਵੀਡੀਓ ਕਿੱਦਾਂ ਦੀ ਲੱਗਦੀ ਆ ਤੇ ਤੁਸੀਂ ਕਿੱਥੋਂ ਦੇਖ ਰਹੇ ਹੋ, ਤੇ ਕਮੈਂਟ ਦੇ ਵਿੱਚ ਜੈ ਭੋਲੇਨਾਥ ਜਰੂਰ ਲਿਖਿਓ। ਚਲੋ ਜੀ, ਚੱਲਦੇ ਆ। ਲਓ ਜੀ ਸੰਗਤ ਜੀ, ਅਸੀਂ ਆ ਗਏ ਆ ਜੀ ਸ਼ੰਕਰ ਜੀ ਦੇ ਧਾਮ ਤੇ। ਤੇ ਤਕਰੀਬਨ ਕਿਲੋਮੀਟਰ ਰਹਿ ਗਿਆ ਇੱਥੋਂ। ਇਹ ਬਟਾਲਾ ਸ਼ਹਿਰ ਆ ਜੀ, ਤੇ ਬਟਾਲੇ ਸ਼ਹਿਰ ਦੀ ਸਵੇਰ ਦੀ ਰੌਣਕ ਬਹੁਤ ਅੱਜ। ਤੇ ਜੇ ਤੁਸੀਂ ਆਉਂਦੇ ਆ, ਬਟਾਲੇ ਤੋਂ ਆਉਂਦੇ ਆ, ਗੁਰਦਾਸਪੁਰ ਤੋਂ ਆਉਂਦੇ ਆ ਤਾਂ ਵੀ ਆ ਸਕਦੇ ਆ, ਟਾਂਡੇ ਤੋਂ ਆਉਂਦੇ ਆ ਤਾਂ ਵੀ ਆ ਸਕਦੇ ਆ। ਇਸ ਚੌਂਕ ਤੋਂ ਤਕਰੀਬਨ ਸਿਰਫ 500 ਮੀਟਰ ਦੀ ਦੂਰੀ ਤੇ ਮੰਦਿਰ ਆ। ਚਲੋ ਮਿਲਦੇ ਆ ਜਾ ਕੇ ਮੰਦਿਰ ਦੇ ਵਿੱਚ। ਲਓ ਜੀ, ਆ ਗਏ ਆ ਧਾਮ ਗੁਰਦਾਸਪੁਰ ਬਟਾਲੇ ਦੇ ਵਿੱਚ। ਬਟਾਲੇ ਦੇ ਵਿੱਚ ਇਹ ਮੰਦਿਰ ਆ ਜੀ। ਸ਼੍ਰੀ ਅਚਲੇਸ਼ਵਰ ਧਾਮ ਬਟਾਲਾ। ਲਓ ਜੀ, ਕਰੋ ਦਰਸ਼ਨ ਭੋਲੇਨਾਥ ਦੇ। ਇਹ ਉਹ ਪ੍ਰਾਚੀਨ ਮੰਦਿਰ ਆ ਜਿਹੜੇ 33 ਕਰੋੜ ਦੇਵੀ ਦੇਵਤਿਆਂ ਨੇ ਇਸ ਜਿਹੜੇ ਸਰੋਵਰ ਨੂੰ ਪੱਟਿਆ ਸੀਗਾ। ਤੇ ਕਹਿੰਦੇ ਸਰੋਵਰ ਦਾ ਅੱਜ ਕੱਲ੍ਹ ਕੰਮ ਵੀ ਚੱਲਦਾ ਆ। ਬਾਕੀ ਦਰਸ਼ਨ ਵੀ ਕਰਾਉਂਦੇ ਆ ਤੇ ਹੋ ਸਕਿਆ ਜੇ ਪੁਜਾਰੀ ਜੀ ਹੋਏ ਤਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕੀ ਇਤਿਹਾਸ ਆ ਇਸ ਮੰਦਿਰ ਦਾ। ਲਓ ਜੀ, ਆ ਜਾਓ। ਜਦੋਂ ਤੁਸੀਂ ਇੱਥੋਂ ਆਉਂਦੇ ਆ, ਗੇਟ ਐਂਟਰ ਕਰਦੇ ਆ, ਇੱਧਰ ਮੰਦਿਰ ਵਾ। ਤੁਸੀਂ ਪਹਿਲਾਂ ਮੰਦਿਰ ਦੇ ਦਰਸ਼ਨ ਕਰ ਲਓ, ਜਿੱਦਾਂ ਇਹ ਸੰਗਤ ਕਰ ਰਹੀ ਆ। ਉਸ ਤੋਂ ਬਾਅਦ ਅਚਲੇਸ਼ਵਰ ਧਾਮ ਮੰਦਿਰ ਦੀ, ਮੰਦਿਰ ਸ਼੍ਰੀ ਕਾਰਤਿਕ ਸਾਮੀ ਜੀ ਲਿਖਿਆ ਹੋਇਆ, ਇਹਦੀ ਹਿਸਟਰੀ ਆ ਇਹ ਦੋਨਾਂ ਚੀਜ਼ਾਂ ਤੇ। ਤੁਸੀਂ ਇਹ ਹਿਸਟਰੀ ਪੜ੍ਹ ਕੇ ਇਸ ਮੰਦਿਰ ਦੇ ਅੰਦਰ ਜਾਓ, ਕੱਲੀ ਕੱਲੀ ਚੀਜ਼ ਦੀ ਕੱਲੀ ਕੱਲੀ ਹਿਸਟਰੀ ਕਿ ਕਦੋਂ ਇਸ ਮੰਦਿਰ ਦਾ ਨਿਰਮਾਣ ਹੋਇਆ, ਕਦੋਂ ਇਹ ਮੰਦਿਰ ਬਣਿਆ ਸੀਗਾ, ਕਿਹੜੇ ਰਾਖਸ਼ ਨੇ ਸ਼ੰਕਰ ਜੀ ਦੀ ਤਪੱਸਿਆ ਕੀਤੀ ਸੀ ਤੇ ਸ਼ੰਕਰ ਜੀ ਦੀ ਤਪੱਸਿਆ ਤੋਂ ਖੁਸ਼ ਹੋ ਕੇ ਫਿਰ ਉਹਨਾਂ ਨੇ ਕੀ ਵਰ ਦਿੱਤਾ ਤੇ ਕਾਰਤਿਕੇ ਜੀ ਨੇ ਫਿਰ ਉਹਨੂੰ ਮਾਰਿਆ। ਤੇ ਇਹ ਮਤਲਬ ਉਸ ਸਮੇਂ ਦਾ ਸਤਯੁਗ ਦਾ ਮੰਦਿਰ ਵਾ ਕਿ ਜਿਸ ਮੰਦਿਰ ਦੇ ਤੁਸੀਂ ਦਰਸ਼ਨ ਕਰ ਰਹੇ ਆ ਨਾ, ਇਹ ਸਤਯੁਗ ਦਾ ਮੰਦਿਰ ਵਾ। ਇਹ ਮੰਦਿਰ ਉਹ ਮੰਦਿਰ ਆ ਜਿਹੜਾ ਪਹਿਲਾ ਮੰਦਿਰ ਬਣਿਆ ਸੀਗਾ। ਬਟਾਲੇ ਸ਼ਹਿਰ ਦੇ ਵਿੱਚ ਖੜੇ ਆ ਅਸੀਂ, ਬਟਾਲੇ ਦੇ ਵਿੱਚ ਵਾ ਤਕਰੀਬਨ, ਤੇ ਸੈਂਟਰ ਦੇ ਵਿੱਚ ਮੰਦਿਰ ਵਾ, ਬਹੁਤ ਪ੍ਰਾਚੀਨ ਆ, ਸਤਯੁਗ ਦਾ ਮੰਦਿਰ ਵਾ। ਤੇ ਅਸੀਂ ਮੰਦਿਰ ਜਾਵਾਂਗੇ, ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਤੇ ਪੁਜਾਰੀ ਜੀ ਨਾਲ ਗੱਲਬਾਤ ਵੀ ਕਰਾਂਗੇ। ਹਰੇਕ ਚੀਜ਼ ਦਾ ਜੋ ਇਸ ਮੰਦਿਰ ਦੀ ਕਹਾਣੀ ਆ ਉਹਦੇ ਬਾਰੇ ਨਿੱਕੀ ਨਿੱਕੀ ਡਿਟੇਲ ਪਤਾ ਕਰਾਂਗੇ। ਤੇ ਇੱਥੇ ਹਰ ਰੋਜ਼ ਸਮਝ ਲਓ ਮੇਲਾ ਹੀ ਲੱਗਦਾ ਆ, ਬਹੁਤ ਲੋਕ ਆਉਂਦੇ ਆ, ਕਿਉਂਕਿ ਸ਼ੰਕਰ ਜੀ ਦਾ ਵਰਦਾਨ ਸੀਗਾ ਕਿ ਜਿਹੜਾ ਵੀ ਕਾਰਤਿਕ ਜੀ ਦਾ ਇਹ ਮੰਦਿਰ ਦੇ ਵਿੱਚ ਆ ਕੇ ਉਹਨਾਂ ਨੂੰ ਇਸ਼ਨਾਨ ਕਰਾਊਗਾ, ਉਹਦਾ ਜੀਵਨ ਸਫਲ ਹੋ ਜਾਊਗਾ। ਸੰਗਤ ਇਹ ਕਰ ਰਹੀ ਆ। ਤੇ ਇਹ ਸਰੋਵਰ ਵਾ, ਜਿਹੜੇ ਸਰੋਵਰ ਦੀ ਅਸੀਂ ਗੱਲ ਕਰਦੇ ਸੀ। ਬਾਕੀ ਚੱਲਦੇ ਹਾਂ ਅਸੀਂ, ਗੱਲਬਾਤ ਕਰਾਂਗੇ। ਜੋ ਵੀ ਗੱਲਬਾਤ ਇੱਥੇ ਦੇ ਪ੍ਰਬੰਧਕ ਕਮੇਟੀ ਜਾਂ ਜੋ ਵੀ ਇੱਥੇ ਹੋਣਗੇ, ਕਹਿ ਲਓ ਇੰਚਾਰਜ ਹੋਣਗੇ ਜਾਂ ਪੁਜਾਰੀ ਹੋਣਗੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਤੇ ਸਾਹਮਣੇ ਕ੍ਰਿਸ਼ਨ ਜੀ ਦੀ ਮੂਰਤੀ ਆ, ਨਾਲ ਹੀ ਸ਼੍ਰੀ ਰਾਮ ਪਰਿਵਾਰ ਦੀ ਮੂਰਤੀ ਆ ਤੇ ਰਾਮ ਪਰਿਵਾਰ ਜੀ ਦਾ ਪਰਿਵਾਰ ਬੈਠਾ ਹੋਇਆ ਆ। ਤੇ ਬਾਕੀ ਆਪਾਂ ਚੱਲਦੇ ਹਾਂ ਤੇ ਗੱਲਬਾਤ ਕਰਾਂਗੇ, ਬਣੇ ਰਹੋ ਜੀ ਨਾਲ। ਕਿੰਨੇ ਸੌ ਸਾਲ ਪੁਰਾਣਾ ਇਹ ਮੰਦਿਰ ਵਾ। ਬੇਸਿਕਲੀ ਇਹ ਮੰਦਿਰ ਕਾਰਤਿਕ ਜੀ ਦਾ ਮੰਦਿਰ ਵਾ ਤੇ ਇਸ ਸਥਾਨ ਤੋਂ ਸ਼ੰਕਰ ਜੀ ਦੀ ਜਿਹੜੀ ਬਰਾਤ ਆ, ਜਿਹੜਾ ਵਿਆਹ ਆ, ਇੱਥੋਂ ਆਰੰਭ ਹੋਇਆ ਸੀ। ਤੇ ਇਹੀ ਉਹ ਸਰੋਵਰ ਵਾ ਤੇ ਜਿਸ ਸਰੋਵਰ ਜਿਹੜੀ 33 ਕਰੋੜ ਦੇਵੀ ਦੇਵਤਾ ਨੇ ਇਹ ਸਰੋਵਰ ਪੱਟਿਆ ਸੀਗਾ। ਤੇ ਬਕਾਇਦਾ ਬਾਕੀ ਇੱਥੇ ਇਹਦੀ ਹਿਸਟਰੀ ਲਿਖੀ ਹੋਈ ਆ। ਲਓ ਜੀ, ਕਰੋ ਦਰਸ਼ਨ ਕ੍ਰਿਸ਼ਨ ਭਗਵਾਨ ਦੇ ਤੇ ਰਾਧਾ ਮਈਆ ਦੇ, ਇੱਧਰ ਸ਼੍ਰੀ ਰਾਮ ਪਰਿਵਾਰ ਜੀ ਦੇ। ਸੰਗਤ ਕਾਫੀ ਆਈ ਹੋਈ ਆ ਤੇ ਪੁਜਾਰੀ ਜੀ ਬੈਠੇ ਆ। ਇੱਕ ਬੇਨਤੀ ਹੈ ਇੱਥੇ, ਜਿਹੜਾ ਇਹ ਸਰੋਵਰ ਆ ਨਾ, ਇਸ ਸਰੋਵਰ 'ਚ ਫੁੱਲੀਆਂ ਤੇ ਪ੍ਰਸਾਦ ਪਾਉਣ ਤੇ ਸਖਤ ਮਨਾਹੀ ਆ। ਬਹੁਤ ਲੋਕਾਂ ਨੇ ਨਾ ਇੱਥੇ ਕੀਤਾ ਸੀ। ਦੇਖੋ ਹੁਣ ਖੁਦਾਈ ਚੱਲਦੀ ਪਈ ਹੈ ਸਰੋਵਰ ਦੀ। ਇਹ ਸਰੋਵਰ ਵਾ ਜਿਹੜਾ 33 ਕਰੋੜ ਦੇਵੀ ਦੇਵਤਿਆਂ ਨੇ ਇਸ ਸਰੋਵਰ ਦੀ ਖੁਦਾਈ ਕੀਤੀ ਸੀਗੀ ਭਲੇ ਸਮਿਆਂ ਦੇ ਵਿੱਚ, ਜੋ ਸੁਣਨ ਨੂੰ ਮਿਲਿਆ ਆ। ਬਾਕੀ ਕਿਆ ਸੱਚਾਈ ਆ ਇਸ ਮੰਦਿਰ ਦੀ, ਤੇ ਉਹ ਵੀ ਗੱਲਬਾਤ ਕਰਾਂਗੇ। ਦੇਖੋ ਸੇਵਾ ਚੱਲ ਰਹੀ ਆ। ਵੀਰ ਜੀ, ਉਹ ਉਧਰ ਮੰਦਿਰ ਵਾ ਜੀ?
ਹਾਂਜੀ।
ਓਕੇ, ਮੇਨ ਮੰਦਿਰ ਉਧਰ ਵਾ?
ਮੇਨ ਮੰਦਰ ਆ ਜੀ।
ਉਧਰ ਕੀ ਹੈ ਜੀ?
ਹਾਂਜੀ।
ਉਧਰ?
ਉੱਧਰ ਸ਼ਿਵਾਲਾ ਵਾ।
ਅੱਛਾ ਜੀ।
ਹਾਂਜੀ।
ਵੀਰੇ, ਮੈਂ ਇਹ ਸ਼ਿਵਾਲਾ ਕਿਹਨੂੰ ਕਹਿੰਦੇ ਆ, ਸਮਝਿਆ ਨਹੀਂ।
ਕਾਰਤਿਕ ਮੰਦਰ ਦਾ, ਕਾਰਤਿਕ ਸਵਾਮੀ ਦਾ ਮਹਾਰਾਜ ਦਾ ਮੰਦਰ ਆ ਵਾਲਾ।
ਠੀਕ ਆ।
ਤੇ ਇਹ ਵੀ ਮਤਲਬ ਭੋਲੇਨਾਥ ਦਾ ਹੀ ਹੈ।
ਅੱਛਾ, ਉਹ ਇਕੱਠੇ ਆ, ਠੀਕ ਆ।
ਉਹ ਵੱਡਾ ਸ਼ਿਵਾਲਾ ਕਹਿੰਦੇ ਆ।
ਵੱਡਾ ਸ਼ਿਵਾਲਾ, ਠੀਕ ਆ ਵੀਰੇ। ਤੇ ਉੱਧਰ ਵੀ ਜਾ ਕੇ ਆਉਣਾ ਇੱਕ ਵਾਰ। ਤੇ ਬਾਕੀ ਪੁਜਾਰੀ ਜੀ ਨਾਲ ਗੱਲਬਾਤ ਕਰਾਂਗੇ ਜਦੋਂ ਥੋੜਾ ਜਿਹਾ ਵਿਹਲੇ ਹੋ ਜਾਣ, ਕਿਉਂਕਿ ਸਵੇਰ ਦਾ ਟਾਈਮ ਆ ਤੇ ਉਸ ਤੋਂ ਬਾਅਦ ਹੀ ਆਪਾਂ ਜਾਵਾਂਗੇ। ਅਚਲੇਸ਼ਵਰ ਧਾਮ ਮੰਦਿਰ ਦੀ ਕਾਰ ਸੇਵਾ ਚੱਲ ਰਹੀ ਹੈ। ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਦਾਨ ਸਿਰਫ ਦਾਨ ਪੇਟੀ ਵਿੱਚ ਹੀ ਪਾਓ। ਤੇ ਇਹ ਸਰੋਵਰ ਦੀ ਦੇਖੋ ਥੱਲੇ ਕਿੱਦਾਂ ਨਿਕਲ ਰਹੀ ਹੈ ਨਾ ਮਿੱਟੀ ਹੈ ਜਿਹੜੀ। ਤੇ ਬਾਕੀ ਕਿਆ ਇਤਿਹਾਸ ਵਾ, ਬਿਲਕੁਲ ਕਲੀਅਰ ਜ਼ਰੂਰ ਕਰਾਂਗੇ। ਤੇ ਇਸ ਸਰੋਵਰ ਦਾ ਕਿਆ ਬਾਤ, ਦੋਨੋਂ ਪਾਸੇ ਸਰੋਵਰ ਵਾ। ਦੋਸਤੋ, ਜਦੋਂ ਅਸੀਂ ਬਟਾਲੇ ਦੇ ਵਿੱਚ ਆਉਂਦੇ ਆ ਨਾ, ਬਟਾਲੇ ਦੇ ਅਚਲੇਸ਼ਵਰ ਧਾਮ ਦੀ ਲੋਕੇਸ਼ਨ ਤੁਸੀਂ ਲਾ ਸਕਦੇ ਆ। ਬਹੁਤ ਮਸ਼ਹੂਰ ਇਹ ਸ਼ਿਵ ਮੰਦਿਰ ਆ। ਇਹ ਸ਼ਾਇਦ ਪਹਿਲਾ ਸ਼ਿਵ ਮੰਦਿਰ ਆ ਜਿੱਥੇ ਕਾਰਤਿਕੇ ਜੀ ਤੇ ਸ਼ੰਕਰ ਜੀ ਦੀ ਇਕੱਠਿਆਂ ਇੱਥੇ ਆਰਾਧਨਾ ਹੁੰਦੀ ਆ। ਤੇ ਬਾਕੀ ਜੋ ਡਿਟੇਲ ਆ ਇਸ ਮੰਦਿਰ ਦੀ, ਜੋ ਇਤਿਹਾਸ ਆ, ਉਹ ਜ਼ਰੂਰ ਪਤਾ ਕਰਾਂਗੇ। ਕਹਿੰਦੇ ਸ਼ਿਵ ਪਿੰਡੀਆਂ ਬਹੁਤ ਆ ਇਸ ਮੰਦਿਰ ਦੇ ਵਿੱਚ। ਤੇ ਲਓ। ਕਰੋ ਦਰਸ਼ਨ। ਦੇਖੋ, ਅਲੱਗ-ਅਲੱਗ ਸ਼ਿਵ ਪਿੰਡੀਆਂ ਆ, ਤਕਰੀਬਨ 108 ਕਹਿੰਦੇ ਸ਼ਿਵ ਪਿੰਡੀਆਂ ਇੱਥੇ ਹੈਗੀਆਂ ਆ, ਜਿਹੜੀਆਂ ਅਲੱਗ-ਅਲੱਗ ਸਥਾਨਾਂ ਤੇ ਰੱਖੀਆਂ ਹੋਈਆਂ ਆ। ਇੱਥੇ ਗੁੰਬਦ ਬਣੇ ਵੇ ਆ ਤੇ ਆ ਇੱਧਰ ਸ਼ੰਕਰ ਜੀ। ਇੱਥੇ ਅਲੱਗ-ਅਲੱਗ ਪਰਿਵਾਰ ਦੀਆਂ ਅਲੱਗ-ਅਲੱਗ ਸ਼ਿਵ ਪਿੰਡੀਆਂ ਇੱਥੇ ਬਣੀਆਂ ਹੋਈਆਂ ਆ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ, ਤੇ ਤੁਸੀਂ ਵੀ ਦਰਸ਼ਨ ਕਰੋ ਇਹ ਭੋਲੇਨਾਥ ਦੇ ਇਹ ਪਰਿਵਾਰ ਦੇ, ਉਹਨਾਂ ਦੇ ਸਥਾਨ ਦੇ, ਜਿਹੜਾ 33 ਕਰੋੜ ਦੇਵੀ ਦੇਵਤੇ ਨੇ ਜਿਹੜਾ ਇਹ ਸਰੋਵਰ ਪੱਟਿਆ ਸੀ, ਇਹ ਮੰਦਿਰ ਦਾ ਵਿਸਤਾਰ ਕੀਤਾ ਸੀਗਾ। ਤੇ ਬਾਕੀ ਦੋਸਤੋ ਚੱਲਦੇ ਹਾਂ ਅੱਗੇ, ਜਾ ਕੇ ਪੁਜਾਰੀ ਜੀ ਨਾਲ ਗੱਲਬਾਤ ਕਰਦੇ ਹਾਂ। ਜੀ ਪੰਡਿਤ ਜੀ, ਪੰਡਿਤ ਜੀ ਰਾਮ ਰਾਮ ਜੀ।
राम राम।
ਪੰਡਿਤ ਜੀ, ਅੱਜ ਇਸ ਮੰਦਿਰ ਦੇ ਬਾਰੇ ਪਤਾ ਲੱਗਾ ਸੀ, hoshiarpur ਤੋਂ ਆਏ ਹਾਂ, ਕਿਆ ਇਤਿਹਾਸ ਹੈ ਇਸ ਮੰਦਿਰ ਦਾ ਜੀ?
जय शंकर महाराज। सभी भक्तों का अचलेश्वर धाम में हार्दिक स्वागत है। भगवान कार्तिकेय महाराज जी का जो मुख्य स्थान है, जब भगवान भोले शंकर जी ने अपने दोनों पुत्रों को बुला के बोला था जो पृथ्वी की पहले प्रदक्षिणा करके आएगा उसको राजगद्दी मिलेगी, तभी भगवान कार्तिकेय महाराज मोर पे चल पड़े और गणपति जी चूहे की सवारी करते थे, तो उन्होंने अपने माता पिता की प्रदक्षिणा करके बोल दिया कि मैंने पृथ्वी की प्रदक्षिणा कर ली है। भगवान भोले शंकर जी ने उनको वहाँ पे राजगद्दी दे दी। तभी कार्तिकेय महाराज यहाँ पे पहुँचे थे कि नारद जी ने आके उनको बताया कि जो राजगद्दी है वो गणपति जी को मिल चुकी है, गणपति जी को मिल चुकी है। कार्तिकेय महाराज इस बात से रुष्ट हो गए, बोले मेरे साथ धोखा हुआ है। प्रतिस्पर्धा जो थी वो पृथ्वी की प्रदक्षिणा करने की थी, ना कि माता पिता की प्रदक्षिणा करने की। कार्तिकेय महाराज जी ने नारद जी से कहा कि आप मेरा संदेशा कैलाश में दे दीजिए कि अब मैं कैलाश वापस नहीं आऊँगा, यहीं पे अचल होके रहूँगा। नारद जी ने जाके भगवान भोले शंकर जी को बता दिया। भगवान भोले शंकर 33 कोटि देवी देवताओं को साथ लेके यहाँ पधारे इनसे मिलने के लिए, इनको मनाने के लिए, लेकिन इन्होंने जाने से मना कर दिया। भगवान भोले शंकर जी ने कहा मैंने एक बेटे को राजगद्दी दी है, दूसरे बेटे को कुछ ना कुछ अधिकार अवश्य दूंगा। तो भगवान भोले शंकर जी ने इनको वरदान दिया कि आज के बाद आप कहीं भी चल के नहीं जाएंगे, सभी लोग आपके पास चल के आएंगे। दिवाली के 8 दिन बाद यहाँ पे 9वीं 10वीं का एक मेला लगेगा, जिसमें 33 कोटि देवी देवता हर साल आपसे मिलने के लिए यहाँ पधारेंगे और इस जगह के जो प्रधान देव होंगे वह भी आप होंगे। इसीलिए भगवान कार्तिकेय महाराज जी का स्वरूप आप देखेंगे वो बड़ा स्वरूप है। पिता का स्वरूप भगवान भोले शंकर जी का स्वरूप जो उस साइड है वो छोटा स्वरूप है। पीछे शालिग्राम बाद में स्थापित किए गए थे। यही दोनों पिंडियाँ जो है मुख्य स्थान है। अचलेश्वर धाम जिनका नाम है वो यही भगवान कार्तिकेय महाराज हैं। सतयुग में जब भगवान शंकर की बारात जानी थी उस समय ये सरोवर देवताओं ने खोदा था। उस समय देवताओं ने यहाँ पे स्नान किया और भगवान भोले शंकर की जो शादी की बारात थी वो यहाँ से चली थी। ये सरोवर कोई आम सरोवर नहीं है, देवी देवताओं द्वारा खोदा गया सरोवर है। अभी इस समय सरोवर में कार सेवा चल रही है, 2-3 महीनों में वो कंप्लीट हो जाएगी, उसके बाद दोबारा से जल जो है डाल दिया जाएगा। जय शंकर, जय महाराज।
ਇਹ ਪੰਡਿਤ ਜੀ, ਜਦੋਂ ਇਹ ਦਿਵਾਲੀ ਤੋਂ 8 ਦਿਨ ਬਾਅਦ ਇਹ ਪਾਣੀ ਦੁਧੀਆ ਕਿਉਂ ਹੋ ਜਾਂਦਾ ਸਰੋਵਰ ਦਾ?
जी। भगवान भोले शंकर जी ने ही कार्तिकेय महाराज को वरदान दिया था कि दिवाली के 8 दिन बाद आपसे मिलने के लिए 33 कोटि देवी देवता आएंगे। जब वो आते हैं तो वो सरोवर में स्नान भी करते हैं। उनके स्नान करने की वजह से ही जो सरोवर का जल है वो कच्ची लस्सी के समान हो जाता है।
ਠੀਕ ਹੈ ਜੀ, ਠੀਕ ਹੈ ਪੰਡਿਤ ਜੀ।
जी।